ਸਰਕਾਰ ਇਹ ਤਾਂ ਨਾ ਕਹੂਗੀ ਵੀ ਇਹ ਆਪਣੀ ਮਰਜ਼ੀ ਕਰਦੇ ਆ, ਅਸੀਂ ਇਹਨਾਂ ਨੂੰ ਸੱਦਦੇ ਆ ਤੇ ਪਹੁੰਚਦੇ ਨਹੀਂ ਗੇ, ਇਹ ਭੱਜਦੇ ਆ।
ਭੱਜਦੇ ਆ, ਹਾਂਜੀ ਭੀੜ।
ਕਿਸਾਨ ਨਹੀਂ ਚਾਹੁੰਦੇ ਕੋਈ ਵੀ ਕਿਸ ਤਰ੍ਹਾਂ ਦਾ ਕੋਈ ਟਕਰਾਅ ਹੋਵੇ ਜਾਂ ਕੋਈ ਇਹੋ ਜਿਹੀ ਸਥਿਤੀ ਬਣੇ, ਕਿਉਂਕਿ ਭਾਰਤ ਦਾ ਹੀ ਹਿੱਸਾ ਪੰਜਾਬ ਆ। ਚਾਹੁੰਦੇ ਆ, ਹਾਲੇ ਵੀ ਚਾਹੁੰਦੇ ਆ ਕਿ ਜਿਹੜਾ ਸਰਕਾਰਾਂ ਵਾ ਇਹ ਸਾਡਾ ਹੱਲ ਕਰ ਦੇਣ। ਸਾਨੂੰ ਦਿੱਲੀ ਜਾਣ 'ਚ ਕੋਈ ਸ਼ੌਂਕ ਨਹੀਂ, ਬੜੀ ਕਿਰਪਾ ਗੁਰੂ ਸਾਹਿਬ ਦੀ ਪੰਜਾਬ ਦੇ ਉੱਤੇ। ਜੇ ਸਾਡੀ ਰਾਜਧਾਨੀ ਆ ਤੇ ਫਿਰ ਜੋ ਬਣਦੇ ਹੱਕ ਦੇ ਦੇਣ, ਅਸੀਂ ਇੱਥੋਂ ਚੱਲ ਜਾਂਗੇ, ਸਾਨੂੰ ਕੀ ਲੋੜ ਆ ਦਿੱਲੀ ਜਾਣ ਦੀ। ਜਦੋਂ ਇੱਥੇ ਫਸਲ ਉਪਜਾਊ ਹੁੰਦੀ ਆ ਤੇ ਸਰਕਾਰ ਨੂੰ ਦੇਣੀ ਅਸੀਂ, ਕੋਈ ਵੀ ਕਿਸਾਨ ਬਾਹਰ ਥੋੜ੍ਹਾ ਸਪੋਰਟ ਕਰ ਸਕਦਾ, ਤੇ ਸਰਕਾਰਾਂ ਕਿਉਂ ਨਹੀਂ ਐਮ ਐਸ ਪੀ ਦੇ ਸਕਦੀਆਂ?
ਹੂੰ।
ਹਰਿਆਣੇ ਵਿੱਚ ਵੀ ਤਸ਼ੱਦਦ ਹੋ ਰਿਹਾ, ਉਹ ਵੀ ਭਰਾ ਹੀ ਨੇ ਸਾਡੇ। ਜਿੱਥੇ ਜਿੱਥੇ ਵੀ ਕਿਸਾਨ ਆਪਣੀ ਕੋਈ ਮੰਗ ਰੱਖਦਾ ਵਾ, ਉੱਥੇ ਹੀ ਬਹੁਤਿਆਂ ਥਾਂ ਲਾਠੀ ਚਾਰਜ ਹੋ ਜਾਂਦਾ ਵਾ, ਜਿਹਨੂੰ ਕਹਿੰਦੇ ਵੀ ਤਾਨਾਸ਼ਾਹੀ ਚੱਲ ਰਿਹਾ ਜੀ, ਤਾਨਾਸ਼ਾਹੀ ਕਹਿ ਸਕਦੇ ਹਾਂ ਅਸੀਂ।
ਬੱਲੇ, ਇਹ ਤਾਂ ਬੜੀ ਫੌਜ ਬੈਠੀ ਹੈ ਉਰੇ। ਲੈ ਟਰਾਲੀ ਅੰਦਰ ਬੈਠਦੇ, ਅੰਦਰ ਜਾ ਕੇ ਫੜੇ ਤਾਂ ਦੇਖੀ ਰਮ।
ਇੱਥੇ ਉਹ ਬਹਿ ਬਹਿ ਕੇ ਆ ਜਾ ਗੁਰਮੇਜ।
ਆਹਾ,
ਨਾ ਜੋ ਲੱਗ ਲੱਗੇ।
ਕਿੱਥੋਂ ਆਈਆਂ ਫੌਜਾਂ?
ਇਹ ਬਾਬਾ ਜੀ ਉਹ ਵੇਖੋ ਵੇਖੋ, ਬਹਿ ਜਾਓ।
ਓਏ ਓਏ,
ਇਹ ਚੈਨਲ ਆਪਣਾ ਕਿਹੜਾ ਪਹਿਲਾਂ ਦੱਸੋ?
ਚੈਨਲ ਹੈ B Social.
YouTube ਦਾ।
ਹੂੰ।
ਇਹ ਅੰਮ੍ਰਿਤਸਰ ਤੋਂ ਆਈਆਂ ਜੀ ਸੰਗਤਾਂ,
ਅੰਮ੍ਰਿਤਸਰ ਕਿਹੜਾ ਉਹ ਹੈ ਪਿੰਡ
ਅਜਨਾਲਾ
ਅਜਨਾਲਾ ਏਰੀਆ ਰਾਜਸਥਾਨ ਸੀ।
ਜਿੱਥੇ ਭਾਊ ਨੇ ਬੁਲਾਇਆ ਸੀ? ਅੰਮ੍ਰਿਤਪਾਲ ਸਿੰਘ ਨੇ।
ਬਹੁਤੀ ਸੰਗਤ ਆਈ ਆ।
ਹਾਂਜੀ, ਅੰਮ੍ਰਿਤਪਾਲ, ਹਾਂ, ਅਜਨਾਲੇ ਥਾਣੇ।
ਹਾਂ
ਹੋਰ ਸੁਣਾਓ, ਕਿਵੇਂ ਚੱਲ ਰਿਹਾ ਕੰਮ?
ਵੇਖ ਲਓ ਜੀ, ਕੰਮ ਤੇ ਜਿੱਦਾਂ ਚੱਲਣਾ ਉਦਾਂ ਚੱਲਣ ਡਿਆ, ਜਿੱਦਾਂ ਸਰਕਾਰਾਂ ਤੁਹਾਨੂੰ ਪਤਾ ਧੱਕੇਸ਼ਾਹੀਆਂ ਡੀਆਂ ਕਰਨਾ।
ਟਰਾਲੀਆਂ ਫੇਰ ਦਿੱਲੀ ਵਾਲਾ ਕੰਮ ਹੋ ਗਿਆ ਉਹੀ।
ਹਾਂ ਬਿਲਕੁਲ ਬਿਲਕੁਲ ਜੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਸਾਨੂੰ ਅੱਜ ਹੋਈ ਗਿਆ ਜੀ
ਪੰਜ
ਤਰੀਕ ਦੇ ਨਿਕਲੇ, ਗਿਆਰਾਂ ਤਰੀਕ ਦੇ ਘਰੋਂ।
ਦਸ ਗਿਆਰਾਂ ਤੀਹ, ਚਾਰ ਪੰਜ ਦਿਨ ਹੋ ਗਏ ਜੀ ਸਾਨੂੰ ਅੱਜ
ਪੰਜ
ਕਿੰਨੇ ਦਿਨ ਪਹੁੰਚ ਗਏ ਇੱਥੇ?
ਇੱਥੇ। ਆਪਾਂ ਤੀਜੇ ਕੁ ਦਿਨ ਆਪਾਂ ਪਹੁੰਚ ਗਏ ਹਾਂ ਦੁਪਹਿਰੇ ਜੇ ਤੇ।
ਤੇਰਾਂ ਤਰੀਕ ਨੂੰ ਪਹੁੰਚ ਗਏ।
ਹਾਂ ਤੇਰਾਂ ਤਰੀਕ ਜਿਹੜੀ ਕਾਲ ਦਿੱਤੀ ਸੀ ਜਥੇਬੰਦੀਆਂ ਨੇ, ਆਗੂਆਂ ਨੇ, ਉਹਦਾ ਹਿਸਾਬ ਨਾਲ ਅਸੀਂ ਇੱਥੇ ਪਹੁੰਚ ਗਏ ਜੀ।
ਉਦਣ ਪਹੁੰਚ ਗਏ ਜੀ।
ਸਰਕਾਰ ਇਹ ਤਾਂ ਨਾ ਕਹੂਗੀ ਵੀ ਇਹ ਆਪਣੀ ਮਰਜ਼ੀ ਕਰਦੇ, ਅਸੀਂ ਇਹਨਾਂ ਨੂੰ ਸੱਦਦੇ ਹਾਂ ਤੇ ਪਹੁੰਚਦੇ ਨਹੀਂ ਗੇ, ਇਹ ਭੱਜਦੇ ਆ।
ਭੱਜਦੇ ਆ, ਹਾਂਜੀ ਭੀੜ।
ਹੂੰ।
ਇਹ ਇਸ ਕਰਕੇ ਮੀਟਿੰਗਾਂ ਚੱਲ ਰਹੀਆਂ ਵੀ ਸਰਕਾਰ ਤੋਂ ਕੋਈ ਮੌਕਾ ਇਹ ਨਾ ਹੱਥ ਆਵੇ ਵੀ ਅਸੀਂ ਤਾਂ ਇਹਨਾਂ ਨੂੰ ਕਹਿਣ ਦੇ ਆ ਕੇ ਬੈਠ ਕੇ ਟੇਬਲ ਤੇ ਗੱਲ ਕਰ ਲਈਏ, ਇਹ ਨਹੀਂ ਆਉਂਦੇ ਕਿਸਾਨ। ਇਸ ਕਰਕੇ ਜਿਹੜੇ ਆ ਕਿਸਾਨ ਨਹੀਂ ਚਾਹੁੰਦੇ ਕੋਈ ਵੀ ਕਿਸ ਤਰ੍ਹਾਂ ਦਾ ਕੋਈ ਟਕਰਾਅ ਹੋਵੇ ਜਾਂ ਕੋਈ ਇਹੋ ਜਿਹੀ ਸਥਿਤੀ ਬਣੇ, ਕਿਉਂਕਿ ਭਾਰਤ ਦਾ ਹੀ ਹਿੱਸਾ ਪੰਜਾਬ ਆ, ਅਲੱਗ ਨਹੀਂ ਗਾ। ਪਤਾ ਨਹੀਂ ਇਹ ਕਿਉਂ ਐਡੀ ਇੰਨਾ ਵਿਤਕਰਾ ਕਰਕੇ ਬਹਿ ਗਈਆਂ ਸਰਕਾਰਾਂ। ਇਹ ਚੀਜ਼ ਦੀ ਤੁਸੀਂ ਮੀਡੀਆ ਵੇਖਣ ਡਿਆ ਜੇ, ਕੋਈ ਕਸਰ ਨਹੀਂ ਰਹੀ। ਕਿੰਨੇ ਕਿਸਾਨ ਕਿੰਨੇ ਕਿਸਾਨ ਫੱਟੜ ਹੋ ਗਏ ਆ, ਹਸਪੀਟਲਾਂ 'ਚ ਪਏ ਆ, ਬਾਰਡਰ ਅਜੇ ਉਸੇ ਤਰ੍ਹਾਂ ਹੀ ਇਹਨਾਂ ਧੱਕੇਸ਼ਾਹੀ ਆ, ਇਹਨੂੰ ਧੱਕੇਸ਼ਾਹੀ ਕਹਾਂਗੇ, ਜ਼ੁਲਮ ਕਹਾਂਗੇ ਇਹਨੂੰ ਅਸੀਂ, ਤੇ ਜ਼ੁਲਮ ਹੋ ਰਿਹਾ।
ਬੰਬ ਚੱਲ ਰਹੇ ਕੱਲ ਦੇ।
ਪਹਿਲਾਂ ਤੋਂ ਵੀ ਹੁੰਦਾ ਰਿਹਾ, ਹੁਣ ਵੀ ਹੋ ਰਿਹਾ।
ਤੁਸੀਂ ਪਹਿਲਾਂ ਦਿੱਲੀ ਗਏ ਜਦੋਂ ਉਰੇ- ਇੱਥੇ ਆਏ ਸ਼ੰਭੂ, ਜਦ ਬਾਈ ਬੈਠਾ, ਦੀਪ ਸਿੱਧੂ ਬੈਠਾ ਸੀ?
ਹਾਂਜੀ।
ਉਦੋਂ ਵੀ ਅੱਜ ਦੀਪ ਸਿੱਧੂ ਹੁੰਦਾ ਸੀ।
ਪਿਛਲੀ ਵਾਰ ਜੀ, ਹਾਂਜੀ।
ਦੀਪ ਸਿੱਧੂ ਦੀ ਬਰਸੀ ਅੱਜ।
ਹਾਂ, ਦੀਪ ਸਿੱਧੂ ਦੀ ਬਰਸੀ ਹੈ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਨਹੀਂ, ਕਿਉਂਕਿ ਪੀਸਫੁਲ protest ਆ। ਪਿਛਲੀ ਵਾਰ ਵੀ ਜਦੋਂ ਦਿੱਲੀ ਹੋਇਆ ਵਾ, ਤੁਸੀਂ ਜਾਣਦੇ ਸਾਰਾ ਕੁਝ, ਕਿਸੇ ਨੇ ਕੋਈ ਕੋਈ ਪ੍ਰਾਪਰਟੀ ਦਾ ਨੁਕਸਾਨ ਹੋਇਆ?
ਹੂੰ
ਆਰਾਮ ਨਾਲ ਗਏ ਆ, ਆਪਣਾ ਉੱਥੇ ਹੱਕ ਰੱਖਿਆ ਵਾ। ਸਰਕਾਰ ਨੇ ਉਹ ਜਿਹੜੇ ਆ ਅ, ਆਪਣੇ ਕਾਗਜ਼ੀ ਕਾਰਵਾਈ ਕਰਾ ਲਈ ਆ, ਸਾਰਾ ਕੁਝ ਮੰਗਾਂ ਮੰਨਣ ਤੇ ਐਮਐਸਪੀ ਤੇ ਵੀ ਸਮਝੌਤਾ ਹੋ ਗਿਆ। ਉਸ ਤੋਂ ਬਾਅਦ ਚ ਅੱਜ ਵੀਹ ਦੀ ਗੱਲ ਆ ਤੇ ਅਜੇ ਤੱਕ ਉਹਨੂੰ ਕੋਈ ਨਹੀਂ ਕਿਸੇ ਬੰਨੇ ਲਾਇਆ।
ਹੂੰ
ਜਿੱਦਾਂ ਕਹੀਏ ਵੀ ਲੋਲੋਪੋ ਵੀ ਚੱਲਦਾ ਰਿਹਾ। ਹੁਣ ਹੁਣ ਸਾਡੇ ਮ, ਆਗੂਆਂ ਨੇ ਇਹ ਗੱਲ ਕੀਤੀ ਆ ਵੀ ਸਾਨੂੰ ਇਹਦਾ ਨਿਆਂ ਦਿਓ ਜੀ। ਤੇ ਅੱਜ ਹੁਣ ਕੱਲ ਵੀ ਮੀਟਿੰਗ ਹੋਈ, ਪਰਸੋਂ ਵੀ ਹੋਈ, ਅੱਜ ਫਿਰ ਸ਼ਾਮ ਪੰਜ ਵਜੇ ਮੀਟਿੰਗ ਆ। ਚਾਹੁੰਦੇ ਆ, ਹਾਲੇ ਵੀ ਚਾਹੁੰਦੇ ਆ ਕਿ ਜਿਹੜਾ ਸਰਕਾਰਾਂ ਵਾ ਇਹ ਸਾਡਾ ਹੱਲ ਕਰ ਦੇਣ। ਸਾਨੂੰ ਦਿੱਲੀ ਜਾਣ 'ਚ ਕੋਈ ਸ਼ੌਂਕ ਨਹੀਂ। ਬੜੀ ਕਿਰਪਾ ਗੁਰੂ ਸਾਹਿਬ ਦੀ ਪੰਜਾਬ ਦੇ ਉੱਤੇ, ਬੜਾ ਬੜਾ ਅਸੀਂ ਆਨੰਦ, ਬੜੇ ਅਸੀਂ ਆਨੰਦ 'ਚ ਆ।
ਹੂੰ
ਅਸੀਂ ਦਿੱਲੀ ਜਾ ਕੇ ਕੀ ਕਰਨਾ? ਜੇ ਸਾਡੀ ਰਾਜਧਾਨੀ ਆ ਤੇ ਫਿਰ ਜੋ ਬਣਦੇ ਹੱਕ ਦੇ ਦੇਣ, ਅਸੀਂ ਅ, ਇੱਥੋਂ ਚੱਲ ਜਾਂਗੇ। ਸਾਨੂੰ ਕੀ ਲੋੜ ਆ ਦਿੱਲੀ ਜਾਣ ਦੀ? ਅਸੀਂ ਕਰੋੜਾਂ ਦਾ ਤੇਲ ਫੂਕਣਾ ਸਾਰੇ ਕੰਮ।
ਵੈਸੇ ਸੈਂਟਰ ਦਾ ਮਿਨਿਸਟਰ ਦਾ ਪਹਿਲਾਂ ਬਿਆਨ ਆਇਆ ਪੜਿਆ ਸੀ, ਕਹਿੰਦੇ ਐਮਐਸਪੀ ਦੇਣ ਦੀ ਕਹਿੰਦਾ ਉਹ ਦਈ ਨਹੀਂ ਜਾ ਸਕਦੀ ਬਈ ਔਖਾ ਕੰਮ ਹੈ।
ਤੇ ਫਿਰ ਅ, ਜਿਹੜੀਆਂ ਅ, ਜ਼ਮ- ਜ਼ਮੀਨਾਂ ਦਾ ਕਿੱਦਾਂ ਅ, ਕਰੂਗਾ ਖੇਤਾਂ ਸਾਡੇ ਦਾ ਕੀ ਹਾਲ ਹੋਊਗਾ?
ਵੱਡੇ ਲੋਕਾਂ ਨੇ ਕਿੱਦਾਂ ਦਿੰਦੇ? ਅਨਾੜ ਲੋਕਾਂ ਦਾ ਕਰਜ਼ਾ ਨਾਲੇ ਕਿੱਦਾਂ ਮਾਫ ਕਰਦੇ ਨੇ?
ਜਦੋਂ ਕੋਆਪਰੇਟ ਘਰਾਣਿਆਂ ਦੇ ਨਾਲ ਰਲ ਮਿਲ ਕੇ ਸਰਕਾਰਾਂ ਚੱਲ ਰਹੀਆਂ ਨੇ ਤੇ ਫਿਰ ਆਮ ਜਨਤਾ ਦਾ ਕੀ ਹਾਲ ਹੋਊਗਾ?
ਹੂੰ
ਤੁਸੀਂ ਸਾਰਾ ਮੀਡੀਆ ਜਾਣਦੇ ਜੇ। ਐਮ- ਜਦੋਂ ਇੱਥੇ ਫਸਲ ਅ, ਅ, ਉਪਜਾਊ ਹੁੰਦੀ ਹੈ ਤੇ ਸਰਕਾਰ ਨੂੰ ਦੇਣੀ ਅਸੀਂ, ਕੋਈ ਵੀ ਕਿਸਾਨ ਬਾਹਰ ਥੋੜਾ ਸਪੋਰਟ ਕਰ ਸਕਦਾ, ਤੇ ਸਰਕਾਰਾਂ ਕਿਉਂ ਨਹੀਂ ਐਮ ਐਸ ਪੀ ਦੇ ਸਕਦੀਆਂ?
ਹੂੰ
ਸਰਕਾਰ ਨੇ ਹੀ ਰੇਟ ਬੰਨਣੇ।
ਕਿੰਨੇ ਬੰਦੇ ਆ ਟਰਾਲੀ ਤੁਸੀਂ?
ਸਾਡੇ ਵੱਲੋਂ ਭਾਵੇਂ ਪੰਜ ਸਾਡੀ ਵੋਟੀ ਨੇ
ਸਾਡੇ ਟਰੈਲੀ 'ਚ ਦਸ ਕੁ ਬੰਦੇ ਆਏ ਜੀ।
ਲੰਗਰ ਪਾਣੀ ਇੱਥੇ ਚੱਲੀ ਜਾਂਦਾ?
ਹਾਂਜੀ, ਬਹੁਤ ਹੈ।
ਬੜੀ ਕਿਰਪਾ ਜੀ, ਬੜੀ ਕਿਰਪਾ ਗੁਰੂ ਸਾਹਿਬ ਦੀ।
ਨਹੀਂ, ਅਸੀਂ ਆਪਣਾ ਲੈ ਕੇ ਵੀ ਆਏ ਖੁਦ।
ਲੈ ਕੇ ਵੀ ਰਾਸ਼ਨ ਆਏ ਨੇ।
ਇੱਥੇ ਜਿਹੜਾ ਸੁੱਕਾ ਰਸਤਾ ਆਈ ਹੈ ਜੀ, ਉਹ ਛੇ ਛੇ ਮਹੀਨਿਆਂ ਦੀ, ਸਾਲ ਸਾਲ ਦੀ ਵੀ ਟਰੈਲੀਆਂ ਵਿੱਚ ਲੋਡ ਆ।
ਹੂੰ
ਬਾਕੀ ਬੜੀ ਗੁਰੂ ਸਾਹਿਬ ਦੀ ਕਿਰਪਾ ਵਾ, ਲਾਗੋਂ ਵਾਲੇ ਲੰਗਰ ਨਗਰਾਂ ਦੇ ਰਾਹ 'ਚ ਵੀ ਜੋ ਚੱਲਦੇ, ਇਹ ਤੇ ਪਹਿਲਾਂ ਹੀ ਬੜੀ ਗੁਰੂ ਸਾਹਿਬ ਦੀ ਕਿਰਪਾ ਵਾ ਲੰਗਰਾਂ ਵੱਲੋਂ ਤੇ ਉਹ ਵੀ ਬੜੀ ਕਿਰਪਾ ਜੀ।
ਨਹਾਉਣ ਧੋਣ ਦਾ?
ਉਹ ਵੀ ਨਹਾ ਲਿਆ, ਹਾਂਜੀ, ਨਹਾ
ਉਹ ਵੀ ਪ੍ਰਬੰਧ ਲਾਗੇ ਪ- ਟੈਂਕੀਆਂ ਦੇ, ਦੂਜਾ ਤੀਜਾ, ਕਿਸੇ ਚੀਜ਼ ਦੀ ਵੀ ਕਮੀ ਨਹੀਂ ਆਉਣ ਡਈ ਆ। ਤੁਸੀਂ ਵੇਖ ਰਹੇ ਚਾਰ ਪੰਜ ਦਿਨ ਦਾ ਰੋਜ਼ਾਨਾ ਹੀ ਜਿਹੜਾ ਇਕੱਠ ਵਾਧਾ ਜਾਣ ਡਿਆ, ਵਾਧਾ ਜਾਣ ਡਿਆ, ਅੱਜ ਵੱਧ, ਕੱਲ ਹੋਰ ਵੱਧ।
ਹੂੰ
ਆ ਬਾਪੂ ਦੀ ਵੀ ਗੱਲ ਸੁਣੋ।
ਉਹ ਨਹੀਂ, ਮੈਂ ਨਹੀਂ ਕਰਦਾ ਗੱਲ,
ਤੇ
ਹਾਂਜੀ, ਸੁਣਾਓ, ਤੁਸੀਂ ਵੀ ਸੁਣਾਓ,
ਨਹੀਂ ਆਪਾਂ ਕਰਦਾ ਗੱਲ।
ਸੁਣਾ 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 ਲਾ
ਕੁਝ ਵੀ ਸੁਣਾ ਦਿਓ, ਕਿਵੇਂ ਲੱਗਦਾ ਸਾਰਾ ਕੁਝ?
ਸਭ ਠੀਕ ਆ।
ਚੜ੍ਹਦੀ ਕਲਾ ਹੈ।
ਧੱਕਾ ਕਰਦਾ।
ਧੱਕੇ ਧੱਕਾ ਚ ਚੱਲਣ ਡਿਆ, ਜੋ ਕੋਈ ਧੱਕਾਸ਼ਾਹੀ ਹੋਣ ਡਈ ਆ।
ਹੂੰ
ਅਸੀਂ ਅੱਗੇ ਵੀ ਦਿੱਲੀ ਚ ਆਉਂਦੇ ਰਹੇ ਆ, ਬੜੀ ਵਾਰ ਗਿਆ ਮੈਂ ਤੇ ਰਿਹਾ ਦਿੱਲੀ ਚ ਬਹੁਤਾ।
ਗਏ ਦਿੱਲੀ ਪਹਿਲਾਂ? ਅੱਛਾ।
ਅੱਗੇ ਵੀ ਇੱਥੇ ਹੁਣ ਹੁਣ ਵੀ ਤੁਰੇ ਫਿਰਦੇ ਆ ਤੇ ਕੋਈ ਹਾਲੂ ਤੇ ਫੇਰ ਹੀ ਆ।
ਹੂੰ
ਇਹ ਤੇ ਕੋਈ ਹਾਲੂ ਨਹੀਂ ਜਾਂ ਮਸਲਾ ਜਾਪਦਾ ਨਹੀਂਗਾ ਹੁਣ ਦਾ।
ਵੈਸੇ ਤਾਂ ਸਾਡੇ ਲੀਡਰ ਸਾਰੇ ਹੀ ਮੀਟਿੰਗਾਂ ਰੋਜ਼ ਹੁੰਦੀਆਂ, ਸ਼ਾਂਤਮਈ ਕਹਿੰਦੇ ਆ ਵੀ ਜੋ ਵੀ ਮਸਲਾ ਸ਼ਾਂਤਮਈ ਹੋਵੇ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਚੱਲ ਬਾਬਾ।
ਤੂੰ ਤੈਨੂੰ ਗੱਲ ਤੈਨੂੰ ਖੁਰਕ ਪਈ ਆ।
ਉਹ ਭਾਰਤ ਵੀ ਸਾਡਾ, ਅਸੀਂ ਭਾਰਤ ਦੇ।
ਹੂੰ
ਉਹ ਵੱਖਰੀ ਗੱਲ ਆ। ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਮਤਲਬ
ਉਹਨਾਂ ਨੇ ਤਾਂ ਉਹਨਾਂ ਨੇ ਪੱਕ ਕੰਧ ਕਰਤੀ, ਤੁਸੀਂ ਕਰੇ ਭਾਰਤ ਦੇ।
ਨਹੀਂ, ਪਤਾ ਗੱਲ ਕੀ ਆ, ਅਸੀਂ ਤਾਂ ਹੀ ਤਾਂ ਅਸੀਂ ਕਹਿੰਦੇ ਆ ਵੀ ਜਿਹੜਾ ਇਹ ਜਿਹੜਾ ਪੰਜਾਬ ਆ, ਇਹਦੀ ਤੁਸੀਂ ਦੱਸੋ ਵੀ ਇਹ ਭਾਰਤ ਨਾਲੋਂ ਵੱਖ ਆ। ਤੁਸੀਂ ਮੀਡੀਆ ਵਾਲੇ ਦੱਸੋ ਵੀ ਵੱਖ ਆ।
ਹੂੰ
ਕੰਧਾਂ ਹੀ ਕੀਤੀਆਂ ਵਾ ਤੇ ਗੁਨਾਹ ਕੀਤਾ। ਉਦਾਂ ਜੇ ਉਹਦਾ ਰਾਹ ਕਿਸੇ ਦਾ ਰੋਕਣਾ, ਉਹ ਆਪਾਂ ਜ਼ੁਲਮ ਮੰਨ ਲੈਨੇ।
ਹੂੰ
ਬੜੇ ਆਰਾਮ ਨਾਲ ਕਿੱਥੋਂ ਚੱਲ ਕੇ ਆਏ ਆ ਦੋ ਢਾਈ ਸੌ ਕਿਲੋਮੀਟਰ, ਬੜੇ ਆਰਾਮ ਨਾਲ ਜਾਬਤੇ ਨਾਲ ਸੰਗਤਾਂ ਆ ਰਹੀਆਂ, ਜਾਬਤੇ ਨੇ ਉੱਥੇ ਜਾਣਾ ਜੀ।
ਤੁਹਾਡੀ ਕਿਹੜੀ ਜਥੇਬੰਦੀ ਹੈ?
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੀ, ਸਰਮਨ ਸਿੰਘ ਪੰਧੇਰ ਜੀ
ਸਰਵਣ ਸਿੰਘ ਪੰਧੇਰ।
ਹੂੰ
ਦੇ ਨਾਲ।
ਹੋਰ ਬਾਪੂ?
ਹੋਰ ਗੱਲ ਇਹ ਹੈ ਵੀ ਵੇਖੋ, ਅੱਗੇ ਵੀ ਆਉਂਦੇ ਰਹੇ ਆ, ਪਾਕਿਸਤਾਨ ਨੇ ਹਿੰਦੁਸਤਾਨ ਦੀ ਲੜਾਈ ਵੀ ਹੋਈ, ਉਹ 'ਚ ਇਹਨਾਂ ਗੋਲਾ ਬੰਬੀ ਨਹੀਂ ਚੱਲੀ।
ਹੂੰ ਹੂੰ
ਫਿਰ ਸੰਨ ਬਹੱਤਰ ਵਿੱਚ ਚੱਲੀ ਆ, ਉਦੋਂ ਮੈਂ ਉੱਥੇ ਫੌਜ 'ਚ ਹਾਂ, ਪੈਂਹਠ 'ਚ ਵੀ ਮੈਂ ਫੌਜ 'ਚ ਹਾਂ, ਉਦੋਂ ਨਹੀਂ ਇੰਨੀ ਗੋਲੀ ਛੱਕਾ ਚੱਲਿਆ ਜਿੰਨਾ ਹੁਣ ਚੱਲਣ ਡਿਆ।
ਅੱਛਾ।
ਸਾਡੇ ਬੰਦੇ ਬੜੇ ਫੱਟੜ ਕਰਤੇ।
ਉਦੋਂ ਵੀ ਇੰਨੀ ਗੋਲੀ ਛੱਕਾ ਚੱਲਿਆ, ਤੋਪਾਂ ਚੱਲੀਆਂ ਨੇ, ਥੱਲੇ ਗੋਲੀ ਚੱਲਦਾ ਨਹੀਂ ਚੱਲਿਆ ਜਿੰਨਾ ਹੁਣ ਚੱਲਿਆ।
ਹੂੰ
ਦੋ ਦਿਨ ਬਾਅਦ ਹੀ ਕਰ ਦਿੰਦੇ।
ਕਾਫੀ ਜਿਹੜਾ ਜਿਹੜੇ ਕਿਸਾਨ ਨੇ ਉਹ
ਹੁਣ ਵੇਖੋ, ਇਹ ਕੋਈ ਕੋਈ ਦੂਜਾ ਦੇਸ਼ ਤਾਂ ਹੈ ਨਹੀਂ ਜਿੱਥੇ ਚਲੇ ਜਾਂਦੇ ਨੇ, ਆਪਣੇ
ਹੂੰ
ਸਾਨੂੰ ਜਾਣਦਾ ਨਾ ਮਾਰਨ।
ਬੰਦੇ ਮਰ ਜਾਂਦੇ ਨੇ।
ਹੂੰ
ਸਰਕਾਰਾਂ ਚਾਹਣ ਤੇ ਕਰ ਸਕਦੀਆਂ, ਸਭ ਕੁਝ ਕਰ ਸਕਦੀਆਂ।
ਇਹ ਗੱਲ ਹੈ ਵੀ ਨਹੀਂ ਇਹ ਕੰਮ ਸਰ ਸੂਤਰ ਹੋਣਾ। ਕਿਉਂ ਅੱਗੇ ਵੀ ਜਦੋਂ ਆਏ ਆ, ਉਦੋਂ ਵੀ ਮੀਟਿੰਗ ਦੇ ਮੀਟਿੰਗ ਰੱਖੀ ਜਾਂਦੇ ਸੀ, ਰੱਖੀ ਜਾਂਦੇ ਸੀ, ਤੁਹਾਨੂੰ ਪਤਾ ਮੀਟਿੰਗ ਹੁੰਦੀਆਂ, ਹੁਣ ਵੀ ਉਸੇ ਤਰ੍ਹਾਂ ਮੀਟਿੰਗਾਂ ਚੱਲਣੀਆਂ ਨਾ, ਹੱਲ ਫੇਰ ਨਹੀਂ ਹੋਣਾ, ਵੇਖ ਲਓ ਬੇਸ਼ੱਕ।
ਮੀਟਿੰਗਾਂ ਬਹੁਤ ਹੁੰਦੀਆਂ ਸੀ। ਹੂੰ
ਮੀਟਿੰਗ ਤੇ ਮੀਟਿੰਗ ਰੱਖੀ ਜਾਣੀ ਇਹਨਾਂ ਨੇ। ਹੁਣ ਪੰਜ ਵਜੇ ਰੱਖੀ ਮੀਟਿੰਗ, ਰਾਤ ਫਿਰ ਗਿਆਰਾਂ ਵਜੇ ਤੱਕ ਚੱਲਣੀ ਆ, ਬਾਰਾਂ ਵਜੇ ਚੱਲਣੀ ਆ।
ਆਹੋ,
ਇਹੋ ਰੱਖਦੇ ਸਵੇਰੇ ਛੇ ਸੱਤ ਵਜੇ, ਐਵੇਂ ਨੂੰ ਖਤਮ ਹੁੰਦੀ, ਪਤਾ ਲੱਗਦਾ ਸਾਨੂੰ ਵੀ।
ਪਤਾ ਲੱਗਦਾ ਹਾਂਜੀ।
ਸਾਨੂੰ ਰਿਜ਼ਲਟ ਦੇਣ ਤੇ ਅਸੀਂ ਜਾਈਏ ਘਰਾਂ ਨੂੰ।
ਹਾਂਜੀ, ਫਿਰ ਅਸੀਂ ਵੀ ਕੁਝ ਉਹ ਕਾਰਵਾਈ ਕਰਨੀ ਕਰਦੇ।
ਇੰਨ ਇੰਨੇ ਪ੍ਰਬੰਧ ਕਰਨ, ਸਖਤ ਪ੍ਰਬੰਧ ਕਰਨ ਦੀ ਕੀ ਲੋੜ ਸੀ? ਕਿਸਾਨਾਂ ਦੇ ਕੋਲ ਤੇ ਇੱਕ ਝੰਡਾ ਵਾ।
ਹੂੰ
ਤੁਸੀਂ ਦੇਖ ਸਕਦੇ ਸੁੱਕਾ ਰਾਸ਼ਨ ਪਿਆ, ਪਾਣੀ ਦੀਆਂ ਬੋਤਲਾਂ ਪਈਆਂ। ਅਗਲੇ ਮਹੀਨੇ ਇੰਨੀਆਂ ਫੋਰਸਾਂ ਲਾਉਣ ਦਾ ਕੋਈ ਹੈ ਬਣਦਾ ਕੋਈ? ਤੁਸੀਂ ਜੇ ਤੁਹਾਨੂੰ ਜਾਪਦਾ, ਤੁਸੀਂ ਪਤਾ ਹੀ ਆ ਤੇਰਾਂ ਤਰੀਕ ਦੀ ਕਾਲ ਤੇ ਮੇਰੇ ਹਿਸਾਬ ਨਾਲ ਮਹੀਨਾ ਪਹਿਲਾਂ ਦਿੱਤੀ ਗਈ ਸੀ।
ਹੂੰ
ਜੋ ਮਰਜ਼ੀ ਕਰ ਸਕਦੀਆਂ ਸਰਕਾਰਾਂ, ਬੈਠ ਕੇ ਗੱਲ। ਕਿਸਾਨ ਤੇ ਚਾਹੁੰਦਾ ਹੀ ਨਹੀਂਗਾ ਕਿ ਕਿਸੇ ਕਿਸਮ ਦਾ ਸਾਨੂੰ ਸੰਘਰਸ਼ ਕਰਨਾ ਪਏ। ਜੇ ਟੇਬਲ ਤੇ ਬਹਿ ਕੇ ਗੱਲ ਹੁੰਦੀ ਆ, ਉਹਦੇ ਨਾਲ ਦੀ ਤੇਰੀ ਸੀ ਕੋਈ ਨਹੀਂ ਹੈਗੀ। ਜੇ ਪਿਆਰ ਨਾਲ, ਇੱਕ ਤੇ ਪਿਆਰ ਬਣਿਆ ਰਹਿੰਦਾ। ਹਰਿਆਣੇ ਵਿੱਚ ਵੀ ਤਸ਼ੱਦਦ ਹੋ ਰਿਹਾ, ਉਹ ਵੀ ਭਰਾ ਹੀ ਨੇ ਸਾਡੇ।
ਹੂੰ।
ਔਰ ਵੀ ਹੋਰ ਵੀ ਜਿੱਥੇ ਜਿੱਥੇ ਵੇਖਿਆ ਨਾ ਜੀ, ਅਸੀਂ ਟੀਵੀ ਦੇ ਵਿੱਚ ਮੀਡੀਆ ਦੇ ਰਾਹੀਂ ਵੇਖਦੇ ਆ, ਜਿੱਥੇ ਜਿੱਥੇ ਵੀ ਕਿਸਾਨ ਆਪਣੀ ਕੋਈ ਮੰਗ ਰੱਖਦਾ ਵਾ, ਉੱਥੇ ਹੀ ਬਹੁਤਿਆਂ ਥਾਂ ਲਾਠੀ ਚਾਰਜ ਹੋ ਜਾਂਦਾ ਵਾ, ਜਿਹਨੂੰ ਕਹਿੰਦੇ ਵੀ ਤਾਨਾਸ਼ਾਹੀ ਚੱਲ ਰਿਹਾ ਜੀ, ਤਾਨਾਸ਼ਾਹੀ ਕਹਿ ਸਕਦੇ ਹਾਂ ਅਸੀਂ।